ਜੁਗ ਜੁਗ ਅਟਲ। ਚਬਰ ਛਤਰ ਤਖਤ ਦੇ ਮਾਲਕ ਵਾਲੀਏ ਦੋ ਜਹਾਨ, ਪੰਥ ਦੀ ਮੌਜੂਦਾ ਸਰਕਾਰ ਸ਼ਬਦ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦਾ ਸਦਕਾ ਇਸ ਹਾਲ ਵਿੱਚ ਜੁੜ ਬੈਠੇ ਵਿਦਿਆਰਥੀਓ, ਸਰਬ Satnam Sarab Kalyan Trust ਦੇ ਪਤਵੰਤੇ ਸੱਜਣ, ਦੂਰੋਂ ਨੇੜੋਂ ਚੱਲ ਕੇ ਆਏ ਇਸ ਕੈਂਪ ਦਾ ਹਿੱਸਾ ਬਣਨ ਵਾਸਤੇ, ਇਸ ਕੈਂਪ ਨੂੰ ਚਾਰ ਚੰਨ ਲਗਾਉਣ ਵਾਸਤੇ, ਪਾਤਸ਼ਾਹ ਦੀਆਂ ਖੁਸ਼ੀਆਂ ਦੇ ਵਿੱਚ ਭਿੱਜੇ ਹੋਏ ਜਿੰਨੇ ਵੀ ਪਿਆਰ ਵਾਲੇ ਬੈਠੇ ਹੋ, ਆਓ ਫਤਿਹ ਦੀ ਸਾਂਝ ਇੱਕ ਵਾਰ ਸਾਰੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ Satnam Sarab Kalyan Trust ਵਾਲਿਆਂ ਦਾ। ਲੰਬੇ ਸਮੇਂ ਤੋਂ ਤੁਸੀਂ ਇੱਥੇ ਬੈਠੇ ਹੋ, ਬੜੇ ਵੱਡੇ ਵੱਡੇ ਪੰਥ ਦੀਆਂ ਨਾਮਵਰ ਸ਼ਖਸੀਅਤਾਂ ਤੁਹਾਡੇ ਸਾਹਮਣੇ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਸ਼ੇਅਰ ਕਰਕੇ ਗਈਆਂ ਨੇ। ਮੈਨੂੰ ਵਿਸ਼ਾ ਮਿਲਿਆ ਸੀ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਮਾਫ ਕਰਿਓ, ਮੈਂ ਕੋਸ਼ਿਸ਼ ਕਰਾਂਗਾ ਉਸ ਵਿਸ਼ੇ ਤੱਕ ਪਹੁੰਚ ਜਾਵਾਂ, ਪਰੰਤੂ ਮੇਰੇ ਤੋਂ ਪਹਿਲਾਂ ਗੁਰੂ ਦੀ ਅਥਾਹ ਬਖਸ਼ਿਸ਼, ਗੁਰੂ ਦੀ ਰਹਿਮਤ ਨਾਲ ਸਾਜੇ ਨਿਵਾਜੇ ਮੇਰੇ ਸਤਿਕਾਰਯੋਗ ਸਰਦਾਰ ਇਕਬਾਲ ਸਿੰਘ ਜੀ ਨੇ, ਜਿਨ੍ਹਾਂ ਨੂੰ ਪਹਿਲੀ ਵਾਰ ਸੁਣਨ ਦਾ ਮੌਕਾ ਮਿਲਿਆ। ਬੜੀ ਬਖਸ਼ਿਸ਼ ਗੁਰੂ ਪਾਤਸ਼ਾਹ ਦੀ, ਸਤਿਗੁਰੂ ਕਿਰਪਾ ਕਰਨ, ਸੇਵਾ ਇਸੇ ਤਰ੍ਹਾਂ ਲੈਂਦੇ ਰਹੇ। ਮੈਂ ਪਹਿਲੀ ਵਾਰ ਸਟੇਜ ਤੇ ਆਇਆ ਤੇ ਮੈਨੂੰ ਹੁਕਮ ਹੋਇਆ ਸਲੂਜਾ ਸਾਹਿਬ ਜੀ ਦਾ ਵੀ ਤੁਸੀਂ ਇਸ ਤਰ੍ਹਾਂ ਵਿਸ਼ੇ ਤੇ ਗੱਲ ਕਰਨੀ ਹੈ। ਇੱਕ ਮੈਂ ਬੇਨਤੀ ਕਰਦਾ, ਮੈਂ ਅੱਜ ਮੈਂ ਵਿਸ਼ਾ ਨਹੀਂ ਸਟਾਰਟ ਕਰ ਰਿਹਾ। ਮੈਂ ਇੱਥੇ ਬੈਠਾ ਸੀ ਜਦੋਂ ਵੱਖ-ਵੱਖ ਵਿਸ਼ਿਆਂ ਦੇ ਨਾਲ ਸੰਬੰਧਿਤ, ਵੱਖ-ਵੱਖ ਖਿੱਤਿਆਂ ਦੇ ਨਾਲ ਸੰਬੰਧਿਤ ਬੁਲਾਰੇ ਬੋਲ ਰਹੇ ਨੇ, ਮੈਨੂੰ ਗੁਰੂ ਨਾਨਕ ਸਾਹਿਬ ਦੇ ਜੀਵਨ ਨਾਲ ਇੱਕ ਜੁੜੀ ਘਟਨਾ ਚੇਤੇ ਆ ਗਈ। ਮੈਂ ਆਵਾਂਗਾ ਆਪਣੇ ਵਿਸ਼ੇ ਦੇ ਵੱਲ, ਥੋੜਾ ਜਿਹਾ ਇਕਾਗਰਤਾ ਬਖਸ਼ਿਓ ਬੱਚਿਓ। ਅਸੀਂ ਕਿੱਥੇ ਆ, ਅਸੀਂ ਕਿਉਂ ਬੈਠੇ ਆ, ਬੈਠਣ ਦਾ ਮਨੋਰਥ ਕੀ ਹੈ? ਕਿਉਂਕਿ ਜਦੋਂ ਤੱਕ ਸਾਨੂੰ ਮਨੋਰਥ ਦਾ ਨਾ ਪਤਾ ਹੋਵੇ ਨਾ, ਤੇ ਬੈਠਣਾ ਵੀ ਕੋਈ ਲਾਭਦਾਇਕ ਨਹੀਂ ਸਿੱਧ ਹੋ ਸਕਦਾ। ਸਾਡੀ ਮਨੋਰਥ ਦੀ ਸਪਸ਼ਟਤਾ ਹੋਵੇ, ਅਸੀਂ ਬੜਾ ਕੁਝ ਹਾਸਲ ਕਰ ਸਕਦੇ ਹਾਂ। ਹੁਣ ਖਿਆਲ ਕਰੋ, ਅਸੀਂ ਕੌਣ ਆ, ਕਿਉਂ ਬੈਠੇ ਆ, ਕਿਸ ਵਾਸਤੇ ਬੈਠੇ ਆ ਤੇ ਸਾਰੇ ਇਕੱਠੇ ਹੋ ਕੇ ਕਿਉਂ ਬੈਠੇ ਆ। ਸਲੂਜਾ ਸਾਹਿਬ, ਧੰਨਵਾਦ ਤੁਹਾਡਾ, ਤੁਸੀਂ ਵੱਖ-ਵੱਖ ਬਗੀਚਿਆਂ ਵਿੱਚੋਂ ਫੁੱਲ ਕੱਢ ਕੇ ਸਾਰਾ ਇੱਕ ਗੁਲਦਸਤਾ ਬਣਾਉਣ ਦੀ ਕੋਸ਼ਿਸ਼ ਕੀਤੀ। ਉਹ ਘਟਨਾ ਬੜੀ ਢੁਕਦੀ ਹੈ ਇੱਥੇ। ਗੁਰੂ ਨਾਨਕ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਚੋਂ ਪੈਰ ਪਾਰ ਪੁੱਟਿਆ, ਪ੍ਰਚਾਰ ਦੌਰਿਆਂ ਦੀ ਆਰੰਭਤਾ ਕੀਤੀ।
ਰਸਤੇ 'ਚ ਭਾਈ ਲਾਲੋ ਦਾ ਘਰ ਆਇਆ, ਦਰਵਾਜ਼ਾ ਖੜਕਾਇਆ, ਦਰਵਾਜ਼ਾ ਬੰਦ ਹੈ। ਅੰਦਰੋਂ ਆਵਾਜ਼ ਆਈ, ਕੌਣ ਹੈ? ਤੇ ਬਾਹਰੋਂ ਗੁਰੂ ਨਾਨਕ ਪਾਤਸ਼ਾਹ ਬੋਲੇ, ਮੁਸਾਫਰ ਹਾਂ। ਉਹ ਜਾਗੀ ਹੋਈ ਰੂਹ ਸੀ ਭਾਈ ਲਾਲੋ, ਤੇ ਕਹਿਣ ਲੱਗਾ, ਆਪਾਂ ਤਾਂ ਸਾਰੇ ਹੀ ਮੁਸਾਫਰ ਹਾਂ, ਤੁਸੀਂ ਕਿਹੜੇ ਮੁਸਾਫਰ ਹੋ? ਤੇ ਗੁਰੂ ਨਾਨਕ ਸਾਹਿਬ ਨੇ ਬਾਹਰੋਂ ਆਵਾਜ਼ ਦੇ ਕੇ ਆਖਿਆ, ਲਾਲੋ, ਤੇਰੇ ਵਰਗੇ ਮੁਸਾਫਰਾਂ ਨੂੰ ਹਮਸਫਰ ਬਣਾ ਦਾਂਗੇ। ਬਸ ਇੱਕੋ ਸ਼ਬਦ ਆਖਿਆ ਸੀ ਗੁਰੂ ਨਾਨਕ ਸਾਹਿਬ ਨੇ, ਤੇਰੇ ਵਰਗੇ ਮੁਸਾਫਰਾਂ ਨੂੰ ਹਮਸਫਰ ਬਣਾਉਣ ਆਏ ਆ। ਲਾਲੋ ਨੇ ਦਰਵਾਜ਼ਾ ਖੋਲ੍ਹਿਆ ਤੇ ਗੁਰੂ ਨਾਨਕ ਦੇ ਪੈਰੀਂ ਪੈ ਗਿਆ। ਸਦੀਪ ਕਾਲ ਗੁਰੂ ਗ੍ਰੰਥ ਸਾਹਿਬ 'ਚ ਭਾਈ ਲਾਲੋ ਦਾ ਨਾਮ ਦਰਜ ਹੋ ਗਿਆ। ਚੇਤੇ ਰੱਖਿਓ, ਅੱਜ ਇੱਕ ਸਫ਼ਰ ਦੀ ਸ਼ੁਰੂਆਤ ਕੀਤੀ ਹੈ, ਅਸੀਂ ਉਸ ਸਫ਼ਰ ਦੇ ਵਿੱਚ ਹਾਂ। ਅਸੀਂ ਗੁਰੂ ਨਾਨਕ ਦੇ ਘਰ ਦੇ ਮੁਸਾਫਰ ਬਣਨਾ ਹੈ, ਗੁਰੂ ਨਾਨਕ ਦੇ ਘਰ ਦੇ ਹਮਸਫਰ ਬਣਨਾ ਹੈ। ਫੈਸਲਾ ਤੁਸੀਂ ਕਰਨਾ ਹੈ, ਫੈਸਲਾ ਤੁਸੀਂ ਕਰਨਾ ਹੈ। ਜਦੋਂ ਵਿੱਦਿਆ ਦੀ ਗੱਲ ਆਉਂਦੀ ਹੈ, ਮੈਂ ਪੁੱਛਿਆ ਸਾਰੇ ਸਟੂਡੈਂਟ ਕਿੱਥੋਂ ਆਏ ਨੇ, ਕਿਹੜੇ ਕਿਹੜੇ ਖਿੱਤਿਆਂ ਚੋਂ, ਕਿਹੜੇ ਕਿਹੜੇ ਇਲਾਕੇ ਚੋਂ? ਕਹਿਣ ਲੱਗੇ ਉੱਚ ਵਿੱਦਿਆ ਹਾਸਲ ਕਰਨ ਵਾਲੇ ਸਾਰੇ ਤੁਸੀਂ ਬੈਠੇ ਹੋ, ਮੁਬਾਰਕਬਾਦ। ਖਿਆਲ ਕਰੋ, ਜਦੋਂ ਵਿੱਦਿਆ ਦੀ ਗੱਲ ਆਉਂਦੀ ਹੈ ਨਾ, ਗੁਰੂ ਗ੍ਰੰਥ ਸਾਹਿਬ 'ਚ ਬੜਾ ਕੁਝ ਹੈ ਵਿੱਦਿਆ ਬਾਰੇ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜਾਂ ਪੰਚਰਾਸੀ ਤਾਂ ਤੀਰਥਵਾਸੀ, ਬੜਾ ਕੁਝ ਲਿਖਿਆ ਗਿਆ ਗੁਰੂ ਗ੍ਰੰਥ ਸਾਹਿਬ 'ਚ ਵਿੱਦਿਆ ਬਾਰੇ। ਆਖਿਰ ਵਿੱਦਿਆ ਕਿਹਾ ਕਿਹਨੂੰ ਜਾਂਦਾ ਹੈ, ਵਿੱਦਿਆ ਦਾ ਕਨਸੈਪਟ ਕੀ ਹੈ, ਇੰਪੋਰਟੈਂਸ ਕੀ ਹੈ ਐਜੂਕੇਸ਼ਨ ਦੀ? ਮੇਰੇ ਤੋਂ ਪਹਿਲਾਂ ਬੜੇ ਵੱਡੇ ਵੱਡੇ ਬੁਲਾਰੇ ਆਪਣੀ ਜ਼ਿੰਦਗੀ ਦੇ, ਆਪਣੇ ਫੀਲਡ ਦੇ ਉਹ ਤਜਰਬੇ ਸਾਂਝੇ ਕਰਕੇ ਗਏ ਨੇ। ਅੱਜ ਮਨੁੱਖ ਕਿੱਥੇ ਪਹੁੰਚ ਚੁੱਕਾ ਹੈ, ਮਨੁੱਖ ਨੂੰ ਕਿੱਥੇ ਪਹੁੰਚਣਾ ਚਾਹੀਦਾ ਹੈ। ਪਰ ਮੈਂ ਥੋੜਾ ਜਿਹਾ ਇਹਨਾਂ ਵਿਸ਼ਿਆਂ ਤੋਂ ਹਟ ਕੇ ਕੁਝ ਰਵਾਇਤੀ ਗੱਲਾਂ ਕਰਾਂਗਾ। ਰਵਾਇਤੀ ਗੱਲਾਂ ਕਿਵੇਂ? ਅਸੀਂ ਗੁਰੂ ਨਾਨਕ ਦੇ ਘਰ ਦੇ ਵਾਰਸ ਹਾਂ, ਸਿੱਖ ਸਮਾਜ ਨਾਲ ਜੁੜੇ ਹੋਏ ਹਾਂ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਅੱਜ ਦੁਨੀਆ ਦੀ ਨਜ਼ਰ ਸਾਡੇ ਤੇ ਹੈ, ਕਿਉਂਕਿ ਸਾਡੇ ਸਿਰ ਤੇ ਇੱਕ ਸਰੂਪ ਬਖਸ਼ਿਆ ਗੁਰੂ ਪਾਤਸ਼ਾਹ ਨੇ। ਅੱਜ ਸੰਸਾਰ ਦੀ ਨਜ਼ਰ ਸਾਡੇ ਸਿਰ ਤੇ ਹੈ, ਅੱਜ ਸਾਰੇ ਸੰਸਾਰ ਦੀ ਨਜ਼ਰ ਗੁਰੂ ਗ੍ਰੰਥ ਸਾਹਿਬ ਤੇ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਕੇਵਲ ਸਿੱਖਾਂ ਦਾ ਗ੍ਰੰਥ ਨਹੀਂ। ਮੈਂ ਹਾਲਾਂਕਿ ਵਿਸ਼ੇ ਤੇ ਆਰੰਭ ਨਹੀਂ ਕੀਤਾ, ਮੈਂ ਥੋੜ੍ਹੀ ਜਿਹੀ ਇੱਕ ਭੂਮਿਕਾ ਬਣਾ ਦਵਾਂ। ਅੱਜ ਸੰਸਾਰ ਦੀ ਨਜ਼ਰ ਗੁਰੂ ਗ੍ਰੰਥ ਸਾਹਿਬ ਤੇ ਹੈ। ਕਿਹਾ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੇ ਗ੍ਰੰਥ ਨੇ। ਨਹੀਂ, ਗੁਰੂ ਗ੍ਰੰਥ ਸਾਹਿਬ ਸਮੁੱਚੀ ਕਾਇਨਾਤ ਦੇ ਗ੍ਰੰਥ ਨੇ। ਉਹ ਗਿਆਨ ਦਾ ਖਜ਼ਾਨਾ, ਉਹ ਵਿੱਦਿਆ ਦਾ ਖਜ਼ਾਨਾ ਧੰਨ ਗੁਰੂ ਗ੍ਰੰਥ ਸਾਹਿਬ। ਸਿੱਖਾਂ ਦੇ ਕੋਲ ਕੇਵਲ ਤੇ ਕੇਵਲ ਸੇਵਾ ਸੰਭਾਲ ਆਈ ਹੈ, ਪ੍ਰਕਾਸ਼ ਕਰਨਾ ਤੇ ਸੁੱਖ ਹਾਸਲ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਦਾ ਸੱਚ ਸਾਰੇ ਸੰਸਾਰ 'ਚ ਦੱਸਣਾ। ਉਹ ਧਰਮ ਗ੍ਰੰਥ ਸਮੁੱਚੀ ਕਾਇਨਾਤ ਦਾ ਹੈ, ਸਮੁੱਚੇ ਬ੍ਰਹਿਮੰਡ ਦਾ ਹੈ। ਹਾਲਾਂਕਿ ਮੇਰੇ ਕੋਲ ਸਮਾਂ ਨਹੀਂ ਮੈਂ ਇਹਨੂੰ ਡਿਫਾਈਨ ਕਰ ਸਕਾਂ ਕਿ ਧਰਮ ਗ੍ਰੰਥ ਤੇ ਗ੍ਰੰਥ 'ਚ ਫਰਕ ਕੀ ਹੈ। ਇੱਕ ਗੱਲ ਚੇਤੇ ਰੱਖਿਓ, ਹਰ ਕੌਮ ਦਾ ਇੱਕੋ ਧਰਮ ਗ੍ਰੰਥ ਹੁੰਦਾ ਹੈ, ਇੱਕੋ ਧਰਮ ਗ੍ਰੰਥ, ਦੋ ਧਰਮ ਗ੍ਰੰਥ ਨਹੀਂ ਹੋ ਸਕਦੇ। ਗ੍ਰੰਥ ਬਥੇਰੇ ਹੋਣਗੇ ਕੌਮਾਂ ਦੇ ਵਿੱਚ, ਮਜ਼ਹਬਾਂ ਦੇ ਵਿੱਚ, ਪਰ ਧਰਮ ਗ੍ਰੰਥ ਇੱਕੋ ਹੋਵੇਗਾ।
ਜਦੋਂ ਕੋਈ ਮੇਰਾ ਰਾਮ ਦਾ ਪਿਆਰਾ ਉੱਠੇਗਾ ਤੇ ਆਪਣੇ ਸ਼ਬਦ ਨਾਲ ਗੱਲ ਆਖੇਗਾ, ਓਮ ਭੂ ਭਵੈ ਸਵੈ ਤਸਵਿਤ ਵਰੇਣਯੰ ਭਰਗੋ ਦੇਵਸ ਧੀਮਹਿ ਧਿਯੋ ਯੋ ਨਾ ਪ੍ਰਚੋਦਯਾਤ। ਜਦੋਂ ਕੋਈ ਮੁਹੰਮਦ ਸਾਹਿਬ ਦਾ ਪਿਆਰਾ ਉੱਠੇਗਾ, ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ ਪੈਗਾਮ ਰਸੂਲ ਅੱਲਾਹ, ਉਹ ਬਿਸਮਿੱਲਾਹ ਕਰੇਗਾ। ਪਰੰਤੂ ਜਦੋਂ ਗੁਰੂ ਨਾਨਕ ਦਾ ਸਿੱਖ ਅੰਮ੍ਰਿਤ ਵੇਲੇ ਉੱਠੇਗਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਆਪਣੇ ਇਸ਼ਟ ਦੀ ਇਬਾਦਤ ਕਰੇਗਾ। ਕਹਿਣ ਤੋਂ ਭਾਵ ਇੱਕ ਪਰਮਾਤਮਾ ਨੂੰ, ਇੱਕ ਖੁਦਾ ਨੂੰ ਯਾਦ ਕਰੇਗਾ। ਪਰੰਤੂ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਮੁੱਚੇ ਸਟਰਕਚਰ ਦੀ ਗੱਲ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ 'ਚ ਲੁਕੀਆਂ ਹੋਈਆਂ ਸ਼ਾਖਾਵਾਂ ਦੀ ਗੱਲ ਆਉਂਦੀ ਹੈ, ਉੱਥੇ ਗਿਆਨ ਦਾ ਸੋਮਾ ਕਿਹਾ ਜਾਂਦਾ ਹੈ, ਗਿਆਨ ਦਾ ਧਾਰਮਿਕ ਗ੍ਰੰਥ ਕਿਹਾ ਜਾਂਦਾ ਹੈ, ਜਿਹੜਾ ਗਿਆਨ ਸਮੁੱਚੀ ਕਾਇਨਾਤ ਵਾਸਤੇ ਹੈ, ਸਮੁੱਚੀ ਕਾਇਨਾਤ ਵਾਸਤੇ। Satnam Sarab Kalyan Trust ਬੜੀ ਵੱਡੀ ਜ਼ਿੰਮੇਵਾਰੀ ਚੁੱਕੀ ਹੈ ਇਹਨਾਂ ਨੇ ਆਪਣੇ ਮੋਢਿਆਂ ਤੇ, ਜਿਨ੍ਹਾਂ ਨੇ ਆਪਣੇ ਘਰ ਦੀ ਫੁਲਵਾੜੀ ਨੂੰ ਸੰਸਾਰ ਦੇ ਉਸ ਥਾਂ ਤੇ ਲੈ ਕੇ ਜਾਈਏ ਜਿੱਥੇ ਸੰਸਾਰ ਦੇ ਲੋਕ ਖੜੇ ਨੇ। ਮੈਂ ਥੋੜਾ ਜਿਹਾ ਹੋਰ ਪਿੱਛੇ ਆਵਾਂ, ਪੰਜਾਬ ਦੀ ਵਿੱਦਿਆ ਦਾ ਸਟਰਕਚਰ ਕੀ ਸੀ, ਇਸ ਤੋਂ ਵੀ ਪਿੱਛੇ ਚੱਲੀਏ, ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰੀਏ। ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ ਸ਼ਬਦ ਦੀ ਸੂਝ ਦਿੱਤੀ ਤੇ ਗੁਰੂ ਅਰਜਨ ਸਾਹਿਬ ਜਿਨ੍ਹਾਂ ਨੇ ਸ਼ਬਦ ਦਾ ਸਰੂਪ ਦਿੱਤਾ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਨ੍ਹਾਂ ਨੇ ਸਾਨੂੰ ਸ਼ਬਦ ਦੇ ਲੜ ਲਗਾ ਦਿੱਤਾ। ਮੈਂ ਆਵਾਂਗਾ ਵਿੱਦਿਆ ਦੇ ਵੱਲ, ਕਿਉਂਕਿ ਲਿਖੇ ਬਾਝੋਂ ਸੁਰਤ ਨਾਹੀ ਬੋਲ ਬੋਲ ਗਵਾਈਐ। ਕਿਵੇਂ ਸਾਡੇ ਕੋਲ ਸਟਰਕਚਰ ਮਿਲਿਆ ਵਿੱਦਿਆ ਦਾ, ਕੀ ਦੇਣ ਸੀ ਵਿੱਦਿਆ ਦੀ, ਇੰਪੋਰਟੈਂਸ ਕੀ ਹੈ ਵਿੱਦਿਆ ਦੀ ਅੱਜ ਦੇ ਸਮੇਂ ਦੇ ਵਿੱਚ। ਮੈਂ ਅਕਸਰ ਕਹਿਣਾ ਹੁੰਨਾ, ਸਾਡੀ ਰਵਾਇਤ ਵਿੱਚ ਗੁਰੂ ਨਾਨਕ ਦਾ ਦਿੱਤਾ ਹੋਇਆ ਗਿਆਨ ਹੈ, ਸਾਡੇ ਵਿਰਸੇ ਵਿੱਚ ਗੁਰੂ ਨਾਨਕ ਦੀ ਦਿੱਤੀ ਹੋਈ ਪਰੰਪਰਾ ਹੈ, ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ, ਸਾਡੀ ਵਿਰਾਸਤ ਵਿੱਚ ਗੁਰੂ ਨਾਨਕ ਦੀ ਵਿਚਾਰਧਾਰਾ ਹੈ। ਇੱਕ ਮੈਂ ਬੇਨਤੀ ਕਰ ਦਵਾਂ, ਅਸੀਂ ਜਿੰਨਾ ਮਰਜ਼ੀ ਆਪਣੀ ਵਿਰਾਸਤ ਤੋਂ, ਆਪਣੀਆਂ ਰਵਾਇਤਾਂ ਤੋਂ ਮੂੰਹ ਮੋੜ ਲਈਏ, ਵਿਰਾਸਤ ਦਾ ਕੁਝ ਨਹੀਂ ਜਾਣਾ, ਰਵਾਇਤਾਂ ਦਾ ਕੁਝ ਨਹੀਂ ਜਾਣਾ। ਪਰ ਇੱਕ ਗੱਲ ਚੇਤੇ ਰੱਖਿਓ, ਜਿਸ ਦਿਨ ਵਿਰਾਸਤ ਨੇ, ਜਿਸ ਦਿਨ ਰਵਾਇਤ ਨੇ ਸਾਡੇ ਤੋਂ ਮੂੰਹ ਮੋੜ ਲਿਆ, ਸਾਡਾ ਰਹਿਣਾ ਵੀ ਕੁਝ ਨਹੀਂ ਜੀ। ਇਹ ਸੱਚ ਜੇ। ਹੁਣ ਫੈਸਲਾ ਕਰਿਓ, ਠੀਕ ਹੈ, ਅਸੀਂ ਆਪਣੇ ਸਰੂਪ ਕਰਕੇ ਉੱਚੀਆਂ ਪਦਵੀਆਂ ਤੇ ਪਹੁੰਚ ਜਾਵਾਂਗੇ, ਉੱਚੇ ਮੁਕਾਮ ਹਾਸਲ ਕਰ ਲਾਂਗੇ, ਪਰ ਪਿੱਛੇ ਗੁਰੂ ਨਾਨਕ ਦਾ ਫਲਸਫਾ, ਗੁਰੂ ਨਾਨਕ ਦਾ ਕਨਸੈਪਟ ਕਿਵੇਂ ਕੰਮ ਕਰੇਗਾ? ਅੱਜ ਹਰ ਮਾਂ ਅਰਦਾਸ ਕਰੀਏ ਮੇਰਾ ਬੱਚਾ ਡਾਕਟਰ ਬਣੇ, ਚੰਗਾ ਹੋਵੇ, ਗੁਰਸਿੱਖ ਡਾਕਟਰ ਬਣੇ, ਗੁਰਸਿੱਖ ਵਕੀਲ ਬਣੇ, ਗੁਰਸਿੱਖ ਅਫਸਰ ਬਣੇ, ਗੁਰਸਿੱਖ I S ਬਣੇ, ਗੁਰਸਿੱਖ ਪੀ ਸੀ ਐਸ ਬਣੇ, ਮੁਬਾਰਕਬਾਦ। ਮੈਂ ਇਹ ਸ਼ਬਦ ਤਾਂ ਜੋੜੇ ਨੇ ਕਿਉਂਕਿ ਸਾਡੀ ਵਿੱਦਿਆ ਤੇ ਪਿੱਛੇ ਜਦੋਂ ਗੁਰੂ ਨਾਨਕ ਆ ਜਾਏਗਾ, ਜਦੋਂ ਸਾਡੀ ਵਿੱਦਿਆ ਵਿੱਚ ਗੁਰੂ ਨਾਨਕ ਦੀ ਵਿਚਾਰਧਾਰਾ ਆ ਜਾਏਗੀ, ਮੈਂ ਡੰਕੇ ਦੀ ਚੋਟ ਤੇ ਕਹਿਣਾ ਸੰਸਾਰ ਦਾ ਨਕਸ਼ਾ ਬਦਲ ਜਾਏਗਾ। ਤੇ ਬਦਲਿਆ ਹੈ, ਬਦਲਿਆ। ਅੱਜ ਭਾਰਤ ਦਾ ਇਤਿਹਾਸ ਝਾਤ ਮਾਰ ਕੇ ਵੇਖੋ, ਜਿੰਨੇ ਵੱਡੇ ਵੱਡੇ ਅਫਸਰ, ਫੌਜੀ ਜਰਨੈਲ ਜਿੰਨੇ ਸਿੱਖ ਕੌਮ ਨੇ ਭਾਰਤ ਨੂੰ ਦਿੱਤੇ ਨੇ, ਸ਼ਾਇਦ ਹੀ ਕਿਸੇ ਨੇ ਦਿੱਤੇ ਹੋਣ। ਵੱਡੇ ਤੋਂ ਵੱਡੇ ਸਾਇੰਟਿਸਟ, ਬਰਫੀਲੀਆਂ ਚੋਟੀਆਂ ਸਰ ਕਰਨ ਵਾਲੇ ਏ ਐਸ ਵੋਹਰਾ, ਮਾਰਸ਼ਲ ਅਰਜਨ ਸਿੰਘ, ਕਿੰਨੇ ਨਾਮ ਨੇ। ਹਾਲਾਂਕਿ ਮੇਰੇ ਕੋਲ ਸਮਾਂ ਬੜਾ ਸੀਮਤ ਹੈ, ਮੈਂ ਨਾਮ ਨਹੀਂ ਲੈ ਸਕਦਾ ਉਹਨਾਂ ਦੇ। ਕਦੀ ਉਹ ਇਤਿਹਾਸ ਪੜ੍ਹ ਕੇ ਵੇਖੋ। ਮੈਂ ਕੁਝ ਸਮੇਂ ਬਾਅਦ ਕਲਿੱਪ ਜਾਰੀ ਕਰਾਂਗਾ, ਭਾਰਤ ਦੇ ਖੇਤਰ 'ਚ ਸਿੱਖਾਂ ਦੀ ਦੇਣ ਕੀ ਹੈ। ਦੋ ਪਰਸੈਂਟ ਗਿਣੇ ਜਾਂਦੇ ਆ, ਪਰੰਤੂ ਉਹਨਾਂ ਦੋ ਪਰਸੈਂਟਾਂ ਨੇ ਕਦੀ ਵੀ ਭਾਰਤ ਨੂੰ ਸ਼ਰਮਸ਼ਾਰ ਨਹੀਂ ਹੋਣ ਦਿੱਤਾ। ਵੱਡੇ ਤੋਂ ਵੱਡਾ ਸਾਇੰਸਦਾਨ, ਵੱਡੇ ਤੋਂ ਵੱਡੀਆਂ ਜਿਹੜੀਆਂ ਪ੍ਰਧਾਨਗੀਆਂ ਨੇ, ਉਹ ਉਹਨਾਂ ਮੰਡਲਾਂ ਦੇ ਵਿੱਚ ਸਿੱਖ ਸ਼ਾਮਲ ਹੋਏ ਨੇ। ਕਿਉਂ? ਵੱਡੀ ਤੋਂ ਵੱਡੀ ਵਿੱਦਿਆ ਗ੍ਰਹਿਣ ਕਰਕੇ ਸਿੱਖਾਂ ਨੇ ਗੁਰੂ ਨਾਨਕ ਦੇ ਸਿਧਾਂਤ ਨੂੰ ਸੰਸਾਰ ਦੇ ਸਾਹਮਣੇ ਰੱਖਿਆ। ਪਰ ਅਸੀਂ ਦੱਸ ਹੀ ਨਹੀਂ ਪਾਏ ਆਪਣੀ ਕੌਮ ਨੂੰ, ਦੱਸ ਹੀ ਨਹੀਂ ਪਾਏ ਆਪਣੀ ਵਿਰਾਸਤ ਬਾਰੇ। ਜ਼ਿੰਮੇਵਾਰੀ ਬਣਦੀ ਸਾਡੀ ਹੈ। ਜੇਕਰ ਤੁਸੀਂ ਕੱਲ੍ਹ ਨੂੰ ਵੱਡੀਆਂ ਮੁਕਾਮਾਂ ਤੇ ਪਹੁੰਚ ਗਏ, ਵੱਡੇ ਅਹੁਦਿਆਂ ਤੇ ਪਹੁੰਚ ਕੇ, ਤੁਹਾਡੇ ਕੋਲ ਗੁਰੂ ਨਾਨਕ ਦੀ ਵਿਚਾਰਧਾਰਾ ਹੋਵੇਗੀ, ਤੁਸੀਂ ਸੰਸਾਰ ਦਾ ਭਲਾ ਕਰ ਸਕਦੇ ਹੋ। ਵਰਨਾ ਜਿਹੜੀ ਅੱਜ ਦੀ ਵਿੱਦਿਆ ਹੈ, ਉੱਚੇ ਰੁਤਬੇ ਤੇ ਬੈਠ ਕੇ ਚੰਗਾ ਪੈਸਾ ਕਮਾ ਸਕਦੇ ਹੋ, ਚੰਗੀ ਕੋਠੀ ਪਾ ਸਕਦੇ ਹੋ, ਵੱਡੀ ਗੱਡੀ ਲੈ ਸਕਦੇ ਹੋ। ਮੈਂ ਦਾਅਵਾ ਕਰਕੇ ਕਹਿੰਦਾ, ਗੁਰੂ ਗ੍ਰੰਥ ਸਾਹਿਬ ਤੇ ਮਾਣ ਕਰਕੇ, ਜੇਕਰ ਤੁਹਾਡੀ ਉਸ ਪਦਵੀ ਦੇ ਵਿੱਚ ਗੁਰੂ ਨਾਨਕ ਦੀ ਵਿਚਾਰਧਾਰਾ ਹੋਵੇਗੀ, ਤੁਹਾਡੇ ਕੋਲ ਸਭ ਕੁਝ ਆਵੇਗਾ ਤੇ ਸੰਸਾਰ ਦੇ ਲੋਕ ਵੀ ਤੁਹਾਡੇ ਅੱਗੇ ਝੁੱਕ ਕੇ ਸਲਾਮਾਂ ਕਰਨਗੇ। ਥੋੜ੍ਹਾ ਜਿਹਾ ਆਪਣੇ ਆਪ ਨੂੰ ਉਸ ਮੁਕਾਮ ਤੱਕ ਪਹੁੰਚਣ ਵਾਸਤੇ ਗੁਰੂ ਨਾਨਕ ਨੂੰ ਸ਼ਾਮਲ ਕਰੀਏ ਆਪਣੀ ਪੜ੍ਹਾਈ ਦੇ ਵਿੱਚ, ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਸ਼ਾਮਲ ਕਰੀਏ ਆਪਣੀ ਪੜ੍ਹਾਈ ਦੇ ਵਿੱਚ। ਮੈਂ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰ ਰਿਹਾ। ਸ਼ਬਦ ਦੀ ਆਰੰਭਤਾ ਕੀਤੀ ਗੁਰੂ ਨਾਨਕ ਪਾਤਸ਼ਾਹ ਨੇ ਸੁਲਤਾਨਪੁਰ ਲੋਧੀ ਤੋਂ। ਥੋੜ੍ਹਾ ਜਿਹਾ ਮੈਂ ਇੱਕ ਇੱਥੇ ਹੋਰ ਪੱਖ ਦੱਸ ਜਾਵਾਂ। ਔਰੰਗਜ਼ੇਬ ਦਾ ਦਰਬਾਰ ਲੱਗਿਆ ਤੇ ਕਿਤੇ ਦਰਬਾਰ ਦੇ ਵਿੱਚ ਔਰੰਗਜ਼ੇਬ ਨੇ ਪੰਕਤੀ ਪੜ੍ਹ ਦਿੱਤੀ, ਕੁੱਲਾ ਦਿੰਦੇ ਬਾਵਲੇ ਜਿਹੜੀ ਪੰਕਤੀ ਹੈ, ਤੇ ਉਹਨਾਂ ਨੇ ਸਮਝਾਇਆ, ਬਾਦਸ਼ਾਹ ਇਹ ਤਾਂ ਕਾਫਰਾਂ ਦੀ ਪੰਕਤੀ ਹੈ, ਇਹ ਤੁਸੀਂ ਕਿਵੇਂ ਪੜ੍ਹ ਦਿੱਤੀ? ਕਹਿਣ ਲੱਗੇ ਮੈਨੂੰ ਨਹੀਂ ਪਤਾ, ਜਦੋਂ ਮੈਂ ਸੁਲਤਾਨਪੁਰ ਵਿੱਚ ਆਪਣੇ ਉਸਤਾਦਾਂ ਤੋਂ ਸਿੱਖਦਾ ਸੀ ਨਾ, ਤਾਲੀਮ ਲੈਂਦਾ ਸੀ, ਉਦੋਂ ਮੇਰੇ ਉਸਤਾਦ ਪੜ੍ਹਿਆ ਕਰਦੇ ਸਨ। ਤੁਸੀਂ ਹੈਰਾਨ ਰਹਿ ਗਏ, ਸੁਣ ਕੇ ਹੈਰਾਨ ਹੋਵੋਗੇ, ਜਦੋਂ ਮੈਂ ਸੁਲਤਾਨਪੁਰ ਲੋਧੀ ਦਾ ਇਤਿਹਾਸ ਪੜ੍ਹਿਆ, ਉਹ ਸੁਲਤਾਨਪੁਰ ਦਾ ਇਲਾਕਾ ਇਸਲਾਮ ਦੀ ਯੂਨੀਵਰਸਿਟੀ ਹੋਇਆ ਕਰਦਾ ਸੀ ਤੇ ਉਸ ਇਲਾਕੇ ਦੇ ਵਿੱਚ ਵੱਡੇ ਵੱਡੇ ਮੌਲਵੀ, ਵੱਡੇ ਵੱਡੇ ਕਾਜੀ ਰਾਜੇ ਮਹਾਰਾਜਿਆਂ ਨੂੰ ਇਸਲਾਮ ਦੀ ਤਾਲੀਮ ਦਿੰਦੇ ਸਨ। ਉਹ ਕਿੰਨੇ ਕੁ ਪ੍ਰਭਾਵਿਤ ਹੋਏ ਉਹਨੇ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਤੋਂ ਕਿ ਉਹਨਾਂ ਨੂੰ ਗੁਰੂ ਨਾਨਕ ਦੇ ਕਲਾਮ ਵੀ ਯਾਦ ਨੇ। ਜਹਾਂਗੀਰ ਉੱਥੇ ਪੜ੍ਹਿਆ, ਔਰੰਗਜ਼ੇਬ ਉੱਥੇ ਪੜ੍ਹਿਆ, ਸ਼ੇਰ ਸ਼ਾਹ ਸੂਰੀ ਉੱਥੇ ਪੜ੍ਹਿਆ, ਹਰ ਕੋਈ ਸੁਲਤਾਨਪੁਰ ਲੋਧੀ ਚ ਪੜ੍ਹ ਕੇ ਆਇਆ ਸੀ ਤੇ ਆਪਣੇ ਇਸਲਾਮ ਨੂੰ ਫੈਲਾਉਂਦਾ ਸੀ। ਗੁਰੂ ਨਾਨਕ ਪਾਤਸ਼ਾਹ ਉੱਥੋਂ ਸਨ। ਕਿੰਨਾ ਪ੍ਰਭਾਵ ਸੀ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਦੇ ਵਿੱਚ। ਗੁਰੂ ਨਾਨਕ ਸਾਹਿਬ ਨੇ ਸ਼ਬਦ ਦੀ ਆਰੰਭਤਾ ਕੀਤੀ। ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਦਾ ਸਮਾਂ ਆਇਆ। ਵਿੱਦਿਆ ਦੀ ਇੰਪੋਰਟੈਂਸ ਕੀ ਹੈ ਸਿੱਖੀ ਦੇ ਖੇਤਰ ਵਿੱਚ, ਗੁਰੂ ਨਾਨਕ ਦੇ ਘਰ ਵਿੱਚ?
ਹਮਾਯੂ ਕਨੌਜ ਦੇ ਮੈਦਾਨ ਚੋਂ ਹਾਰ ਕੇ ਆਇਆ ਸ਼ੇਰ ਸ਼ਾਹ ਸੂਰੀ ਤੋਂ, ਤੇ ਗੁਰੂ ਅੰਗਦ ਸਾਹਿਬ ਗੁਰਮੁਖੀ ਲਿਪੀ ਦਾ ਵਿਕਾਸ ਪਏ ਕਰਦੇ ਨੇ, ਬੱਚਿਆਂ ਨੂੰ ਪੜ੍ਹਾਉਂਦੇ ਪਏ ਨੇ। ਕੋਈ ਪਰਵਾਹ ਨਹੀਂ, ਬਾਦਸ਼ਾਹ ਮੇਰੇ ਸਾਹਮਣੇ ਖੜਾ ਹੈ, ਬਸ ਵਿੱਦਿਆ ਵਿੱਚ ਕੋਈ ਵਿਘਨ ਨਾ ਪੈ ਜੇ, ਬੱਚਿਆਂ ਦੀ ਤਾਲੀਮ ਵਿੱਚ ਕੋਈ ਵਿਘਨ ਨਾ ਪੈ ਜੇ। ਉਹਨੂੰ ਗੁੱਸਾ ਆਇਆ, ਮੈਂ ਬਾਦਸ਼ਾਹ, ਮੇਰੇ ਸਾਹਮਣੇ ਗੁਰੂ ਪਾਤਸ਼ਾਹ ਬਿਲਕੁਲ ਵੀ ਨਹੀਂ ਝਿੜਕੇ ਹੈਗੇ। ਤੇ ਪਾਤਸ਼ਾਹ ਨੇ ਆਖਿਆ, ਜਿੱਥੇ ਤਲਵਾਰ ਚੱਲਣੀ ਚਾਹੀਦੀ ਸੀ ਉੱਥੇ ਚੱਲੀ ਨਹੀਂ, ਸਾਡੇ ਤੇ ਚਲਾ ਕੇ ਕੀ ਕਰੇਗਾ? ਕਿੰਨੀ ਇੰਪੋਰਟੈਂਸ ਦਿੱਤੀ ਗੁਰੂ ਅੰਗਦ ਪਾਤਸ਼ਾਹ ਨੇ। ਚੇਤੇ ਰੱਖਿਓ, ਵਿੱਦਿਆ ਦਾ ਗ੍ਰੰਥ ਤਿਆਰ ਹੋ ਚੁੱਕਾ ਸੀ। ਆਸਾ ਹੱਥ ਕਿਤਾਬ ਕਛ, ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਦੀ ਰਚਨਾ ਆਰੰਭ ਕਰ ਦਿੱਤੀ ਸੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਕਹਿੰਦੇ ਆ ਨਾ, ਬਾਣੀ ਹੈ ਕੀ? ਗਿਆਨ, ਵਿੱਦਿਆ ਦਾ ਖਜ਼ਾਨਾ, ਗਿਆਨ ਦਾ ਖਜ਼ਾਨਾ, ਜਿਹੜਾ ਸਾਡੀ ਜ਼ਿੰਦਗੀ ਬਦਲ ਸਕਦਾ ਜੀ। ਕੇਵਲ ਸਿੱਖਾਂ ਦੀ ਨਹੀਂ, ਸਮੁੱਚੇ ਕਾਇਨਾਤ ਦੀ ਜ਼ਿੰਦਗੀ ਬਦਲ ਸਕਦਾ ਸੀ। ਮਰਦਾਨਿਆਂ ਰਬਾਬ ਛੇੜ ਬਾਣੀ ਆਈ ਹੈ। ਕੇਵਲ ਗੁਰੂ ਨਾਨਕ ਪਾਤਸ਼ਾਹ ਬਾਣੀ ਉਚਾਰਦੇ ਨਹੀਂ ਸਨ, ਬਾਣੀ ਲਿਖਦੇ ਵੀ ਸਨ। ਮੈਂ ਇਤਿਹਾਸਕ ਹਵਾਲੇ ਪੜ੍ਹ ਕੇ ਹੈਰਾਨ ਰਹਿ ਗਿਆ, ਅੱਜ ਤੱਕ ਕਿਸੇ ਪੈਗੰਬਰ ਵਾਸਤੇ ਇਹ ਸ਼ਬਦ ਨਹੀਂ ਵਰਤਿਆ ਗਿਆ, ਕੇਵਲ ਗੁਰੂ ਨਾਨਕ ਵਾਸਤੇ ਸ਼ਬਦ ਵਰਤਿਆ ਗਿਆ ਕਿ ਗੁਰੂ ਨਾਨਕ ਸਾਹਿਬ ਕਲਮ ਦੇ ਵੀ ਪੈਗੰਬਰ ਸਨ। ਕਲਮ ਦੇ ਪੈਗੰਬਰ ਗੁਰੂ ਨਾਨਕ ਸਾਹਿਬ ਨੂੰ ਆਖਿਆ ਇਤਿਹਾਸ ਵਿੱਚ। ਮੈਂ ਤਾਂ ਤੁਹਾਡੀ ਇਹ ਜਾਣਕਾਰੀ ਰਵਾਇਤਾਂ ਚ ਪਾ ਰਿਹਾ ਵਿਦਿਆਰਥੀਓ, ਤੁਸੀਂ ਕੱਲ੍ਹ ਨੂੰ ਵੱਡੀਆਂ ਮੁਕਾਮਾਂ ਹਾਸਲ ਕਰਨੀਆਂ, ਤੁਹਾਨੂੰ ਆਪਣੇ ਵਿਰਸੇ ਵਿਰਾਸਤ ਬਾਰੇ ਪਤਾ ਹੋਵੇ, ਸਾਡੇ ਪਿੱਛੇ ਕਿਹੜਾ ਇਤਿਹਾਸ ਖੜਾ ਹੈ, ਸਾਡਾ ਵਿਰਸਾ ਕੀ ਹੈ, ਸਾਡੀ ਵਿਰਾਸਤ ਕੀ ਹੈ। ਮਤ ਖਿਆਲ ਕਰਿਓ ਤੁਹਾਨੂੰ ਨੌਕਰੀ ਨਹੀਂ ਮਿਲਣੀ। ਮੇਰੇ ਤੋਂ ਪਹਿਲਾਂ ਕਹਿ ਕੇ ਕਿ ਨੌਕਰੀ ਮਿਲੇਗੀ ਬੱਚਿਆਂ ਨੂੰ, ਕਿਉਂਕਿ ਗੁਰੂ ਨਾਨਕ ਦੇ ਘਰ ਦੇ ਸਿੱਖ ਹਾਂ, ਗੁਰੂ ਨਾਨਕ ਨੇ ਸਾਡੀ ਬਾਂਹ ਪਕੜੀ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਨੇ ਜਿੱਥੇ ਬਾਣੀ ਉਚਾਰਨ ਕੀਤੀ, ਬਾਣੀ ਲਿਖਣੀ ਸ਼ੁਰੂ ਕੀਤੀ, ਗੁਰੂ ਅੰਗਦ ਸਾਹਿਬ ਤੱਕ ਪੋਥੀ ਬਣ ਚੁੱਕੀ ਹੈ। ਗੁਰੂ ਅਮਰਦਾਸ ਪਾਤਸ਼ਾਹ ਨੇ ਉਸੇ ਪੋਥੀ ਦੇ ਪ੍ਰਚਾਰ ਵਾਸਤੇ ਬਾਈ ਮੰਜੀਆਂ ਤੇ ਬਵੰਜੇ ਪੀੜ੍ਹੀਆਂ ਦੀ ਸਥਾਪਨਾ ਕੀਤੀ। ਗੁਰੂ ਰਾਮਦਾਸ ਪਾਤਸ਼ਾਹ ਨੇ ਉਸੇ ਸ਼ਬਦ ਵਾਸਤੇ ਕੇਂਦਰੀ ਘਰ ਬਣਾ ਦਿੱਤਾ ਤੇ ਜਦੋਂ ਗੁਰੂ ਅਰਜਨ ਸਾਹਿਬ ਦਾ ਸਮਾਂ ਆਇਆ, ਉਹ ਪੋਥੀ ਤੋਂ ਗ੍ਰੰਥ ਤਿਆਰ ਹੋ ਚੁੱਕਾ ਹੈ। ਜੇਕਰ ਗੁਰੂ ਨਾਨਕ ਪਾਤਸ਼ਾਹ ਕਲਮ ਨਾ ਚੱਕਦੇ ਆਪਣੇ ਹੱਥ ਵਿੱਚ, ਸ਼ਾਇਦ ਗੁਰੂ ਅਰਜਨ ਸਾਹਿਬ ਤੱਕ ਉਹ ਗ੍ਰੰਥ ਨਾ ਤਿਆਰ ਹੁੰਦਾ ਜਿਹੜਾ ਅੱਜ ਸਮੁੱਚੀ ਕਾਇਨਾਤ ਦਾ ਗ੍ਰੰਥ ਹੈ, ਜਿਸ ਤੋਂ ਅਸੀਂ ਅਗਵਾਈ ਲੈਂਦੇ ਹਾਂ ਜ਼ਿੰਦਗੀ ਦੀ। ਇੱਥੇ ਹੀ ਬਸ ਨਹੀਂ, ਉਹ ਗਿਆਨ ਦਾ ਖਜ਼ਾਨਾ, ਗਿਆਨ ਦਾ ਧਾਰਮਿਕ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਇਸ ਗ੍ਰੰਥ ਨੂੰ ਬਚਾਉਣ ਦੀ ਖਾਤਰ, ਇਸ ਗ੍ਰੰਥ ਦੇ ਗਿਆਨ ਨੂੰ ਬਚਾਉਣ ਦੀ ਖਾਤਰ ਪਾਤਸ਼ਾਹ ਨੇ ਆਪਣੀ ਸ਼ਹਾਦਤ ਵੀ ਦਿੱਤੀ ਤੇ ਇਸੀ ਗ੍ਰੰਥ ਨੂੰ ਕਲਗੀਧਰ ਪਾਤਸ਼ਾਹ ਨੇ ਗੁਰਤਾ ਗੱਦੀ ਦੇ ਕੇ ਸਦੀਵ ਕਾਲ ਕਹਿ ਦਿੱਤਾ, ਆਗਿਆ ਭਈ ਅਕਾਲ ਕੀ ਤਵੇ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਇਹ ਕੀ ਸੀ? ਵਿੱਦਿਆ ਦਾ ਹੀ ਖੇਤਰ ਸੀ। ਹੁਣ ਖਿਆਲ ਕਰਿਓ, ਕਲਗੀਧਰ ਪਾਤਸ਼ਾਹ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਂ ਆਇਆ, ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਆਇਆ। ਮੈਂ ਅੱਜ ਦੇ ਹੱਕ ਦੀ ਗੱਲ ਪਹੁੰਚਾਂਗਾ, ਸਾਡੀ ਇਸ ਵਿੱਦਿਆ ਦੀ ਕਿੰਨੀ ਇੰਪੋਰਟੈਂਸ ਹੈ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਸਾਨੂੰ ਗਿਆਨ ਦਿੱਤਾ ਸੀ, ਇਸ ਗਿਆਨ ਨੂੰ ਖਤਮ ਕਰਨ ਕਰਨ ਵਾਸਤੇ ਕੀ ਕੁਝ ਨਹੀਂ ਚਾਲਾਂ ਚਲੀਆਂ ਗਈਆਂ। ਅਠਾਰਾਂ ਸੌ ਉਣੰਜਾ, ਅਠਾਰਾਂ ਸੌ ਨੌ ਤੋਂ ਉਣੰਜਾ ਤੱਕ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਹੁੰਦਾ, ਮਹਾਰਾਜਾ ਰਣਜੀਤ ਸਿੰਘ ਦਾ ਕਾਲ, ਸੰਧੀ ਹੁੰਦੀ ਹੈ, ਈਸਟ ਇੰਡੀਆ ਕੰਪਨੀ ਆਉਂਦੀ ਹੈ, ਉਹ ਵੇਖ ਕੇ ਹੈਰਾਨ ਹੈ, ਪੰਜਾਬ ਦਾ ਵਿੱਦਿਆ ਖੇਤਰ ਇੰਨਾ ਵਧੀਆ ਕਿਉਂ ਹੈ? ਚੇਤੇ ਰੱਖਿਓ, ਮਾਣ ਕਰਿਓ ਆਪਣੇ ਆਪ ਤੇ ਕਿ ਸਾਨੂੰ ਗੁਰੂ ਨਾਨਕ ਦੇ ਘਰ ਵਿੱਚ ਉਹ ਵਿੱਦਿਆ ਦਾ ਕਨਸੈਪਟ ਮਿਲਿਆ ਜਿਹੜਾ ਕਿਸੇ ਹੋਰ ਕੌਮ, ਕਿਸੇ ਹੋਰ ਦੇਸ਼ ਦੇ ਵਿੱਚ ਨਹੀਂ। ਇੱਥੇ ਅਠਾਰਾਂ ਸੌ ਉਣੰਜਾ ਸੰਧੀ ਹੁੰਦੀ ਹੈ ਈਸਟ ਇੰਡੀਆ ਕੰਪਨੀ ਦੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ। ਉਹ ਹੈਰਾਨ ਨੇ, ਲੈਟਨਰ ਆਇਆ, ਦੇਖਦਾ ਆ ਕੇ ਆਖਰ ਪੰਜਾਬ 'ਚ ਇੰਨੀ ਵੱਡੀ ਵਿੱਦਿਆ ਦੀ ਕ੍ਰਾਂਤੀ ਹੈ ਕਿਵੇਂ? ਚੇਤੇ ਰੱਖਿਓ, ਜਦੋਂ ਪੰਜਾਬ ਦਾ ਇਤਿਹਾਸ ਪੜ੍ਹੋਗੇ ਨਾ, ਹੈਰਾਨ ਰਹਿ ਜਾਓਗੇ। ਇਸ ਧਰਤੀ ਦੇ ਉੱਪਰ ਮੰਦਰ, ਮਸਜਿਦ, ਗੁਰਦੁਆਰਾ ਬਾਅਦ ਵਿੱਚ ਬਣੇਗਾ, ਪਹਿਲੇ ਉਸ ਥਾਂ ਤੇ ਵਿੱਦਿਆ ਦਾ ਇੱਕ ਸਕੂਲ ਬਣਨਾ ਚਾਹੀਦਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਵੇਲੇ ਵਿੱਦਿਆ ਦਾ ਕੇਂਦਰ ਕੀ ਸੀ? ਪਾਠਸ਼ਾਲਾਵਾਂ। ਪਾਠਸ਼ਾਲਾ ਤੋਂ ਧਰਮਸ਼ਾਲਾ, ਧਰਮਸ਼ਾਲਾ ਤੋਂ ਗੁਰਦੁਆਰੇ ਬਣੇ। ਮਹਾਰਾਜਾ ਰਣਜੀਤ ਨੇ ਕਦੀ ਨਹੀਂ ਆਖਿਆ ਕਿ ਤੁਸੀਂ ਮਸਜਿਦ ਬਣਾਓ ਕੱਲੀ, ਨਹੀਂ, ਪਹਿਲੇ ਸਕੂਲ ਵਾਸਤੇ ਥਾਂ ਬਣਾਓ, ਤੁਹਾਨੂੰ ਮਸਜਿਦ ਬਣਾਉਣ ਦੀ ਵੀ ਆਗਿਆ ਹੈ। ਤੁਸੀਂ ਮੰਦਰ ਬਣਾਓ, ਗੁਰਦੁਆਰਾ, ਪਰ ਪਹਿਲੇ ਸਕੂਲ ਹੋਣਾ ਚਾਹੀਦਾ। ਹੁਣ ਖਿਆਲ ਕਰਿਓ, ਮੈਂ ਉਹ ਮਰਦਮਸ਼ੁਮਾਰੀ ਪੜ੍ਹ ਕੇ ਹੈਰਾਨ ਰਹਿ ਗਿਆ। ਅੱਜ ਅਸੀਂ ਕਹਿੰਦੇ ਹਾਂ ਨਾ, ਪੰਜਾਬ ਦਾ ਨੌਜਵਾਨ ਕਿਉਂ ਬਾਗੀ ਹੋ ਗਿਆ ਵਿੱਦਿਆ ਤੋਂ, ਕਿਉਂ ਅੱਜ ਵਿਦੇਸ਼ਾਂ ਵੱਲ ਭੱਜਦਾ? ਕਾਰਨ ਇੱਕੋ ਹੈ, ਸਾਡੇ ਬਜ਼ੁਰਗਾਂ ਦੀ ਸੋਚ ਨੇ ਬੜਾ ਡੰਕੇ ਦੀ ਚੋਟ ਤੇ ਪਹਿਰਾ ਦਿੱਤਾ ਸੀ, ਪਰ ਅਫਸੋਸ ਆਉਣ ਵਾਲੀ ਪਨੀਰੀ ਉਸ ਸੋਚ ਨੂੰ ਬਚਾ ਨਾ ਸਕੀ। ਮੈਂ ਤੁਹਾਡੇ ਤੇ ਮਾਣ ਕਰਕੇ ਆਖ ਰਿਹਾ ਮੇਰੇ ਸਾਥੀਓ, ਜੇਕਰ ਤੁਸੀਂ ਸੱਚਮੁੱਚ ਆਪਣੇ ਵਿਰਸੇ ਤੇ ਵਿਰਾਸਤ ਤੇ ਪਹਿਰਾ ਦੇ ਲਿਆ ਨਾ, ਤੇ ਉਹ ਮੁੜ ਪੰਜਾਬ ਫਿਰ ਸਥਾਪਿਤ ਹੋਵੇਗਾ, ਜਿਹੜਾ ਪੰਜਾਬ ਦਾ ਹੋਕਾ ਅੱਜ ਸੰਸਾਰ ਦੀਆਂ ਵੱਡੇ ਵੱਡੀਆਂ ਜਥੇਬੰਦੀਆਂ, ਵੱਡਾ ਅਦਾਰਾ ਬੀਬੀਸੀ ਉਹ ਕਹਿ ਰਿਹਾ, ਜੇਕਰ ਕਿਸੇ ਨੇ ਇਸ ਹਿੰਦੁਸਤਾਨ ਦੇ ਵਿੱਚ ਇਸ ਧਰਤੀ ਤੇ ਵਿੱਦਿਆ ਦਾ ਰਾਗ ਪ੍ਰਬੰਧ ਵੇਖਣਾ ਤੇ ਉਹ ਖਾਲਸਾ ਦਰਬਾਰ ਤੋਂ ਸਿੱਖੇ ਵਿੱਦਿਆ ਦਾ ਪ੍ਰਬੰਧ ਕਿਹਨੂੰ ਕਹਿੰਦੇ ਨੇ। ਉਹ ਐਲਾਨ ਕਰਕੇ ਕਹਿ ਰਹੇ ਆ ਬੀਬੀਸੀ ਵਰਗਾ ਅਦਾਰਾ, ਜਿਹੜਾ ਖਾਲਸਾ ਦਰਬਾਰ ਨੇ ਸਥਾਪਿਤ ਕੀਤਾ ਸੀ ਵਿੱਦਿਆ ਦਾ ਪ੍ਰਬੰਧ। ਮੈਂ ਹੈਰਾਨ ਰਹਿ ਗਿਆ ਮਰਦਮਸ਼ੁਮਾਰੀ ਪੜ੍ਹ ਕੇ, ਪੰਜਾਬ ਦਾ ਬੱਚਾ ਬੱਚਾ ਪੜ੍ਹਿਆ ਲਿਖਿਆ, ਪੰਜਾਬ ਦੇ ਹਰ ਘਰ ਵਿੱਚ ਪੜ੍ਹਿਆ ਲਿਖਿਆ ਨੌਜਵਾਨ ਸੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ। ਇੱਥੇ ਹੀ ਬਸ ਨਹੀਂ, ਜਦੋਂ ਸੰਧੀ ਹੋਈ ਸੀ ਤੇ ਲਿਟਨਰ ਆਪਣੀਆਂ ਰਿਪੋਰਟਾਂ ਵਿੱਚ ਲਿਖਦਾ ਹੈ ਕਿ ਪੰਜਾਬ ਦੇ ਵਿੱਚ ਘਰ ਦੇ ਵਿੱਚ ਹਰ ਔਰਤ ਪੜ੍ਹੀ ਲਿਖੀ ਹੈ, ਹਰ ਬੱਚੀ ਪੜ੍ਹੀ ਲਿਖੀ ਹੈ। ਅਠਾਰਾਂ ਸੌ ਉਣੰਜਾ ਚ ਇੱਥੇ ਪੜ੍ਹ ਕੇ ਜਾਂਦਾ, ਸੰਧੀ ਹੁੰਦੀ ਹੈ, ਸਭ ਕੁਝ ਵੇਖਦਾ ਹੈ, ਤੇ ਇੰਗਲੈਂਡ ਦੀ ਧਰਤੀ ਤੇ ਅਠਾਰਾਂ ਸੌ ਸੱਤਰ ਜਾ ਕੇ ਐਜੂਕੇਸ਼ਨ ਐਕਟ ਤਿਆਰ ਹੁੰਦਾ ਹੈ। ਕਿੱਥੇ ਉਣੰਜਾ? ਪੰਜਾਬ ਪਹਿਲੇ ਵਿੱਦਿਆ ਦਾ ਲੰਗਰ ਲਾ ਰਿਹਾ, ਪੰਜਾਬ ਪਹਿਲੇ ਐਜੂਕੇਟਡ ਦੇ ਰਿਹਾ ਆਪਣੇ ਪੰਜਾਬ ਦੇ ਵਾਸੀਆਂ ਨੂੰ। ਤੇ ਇੰਗਲੈਂਡ ਅਠਾਰਾਂ ਸੌ ਸੱਤਰ ਚ ਐਜੂਕੇਸ਼ਨ ਐਕਟ ਪਾਸ ਕਰ ਰਿਹਾ ਕਿ ਹੁਣ ਅਸੀਂ ਵੀ ਆਪਣੇ ਇਲਾਕਿਆਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਇੱਥੋਂ ਦੀ ਲੋਕਾਈ ਨੂੰ ਐਜੂਕੇਸ਼ਨ ਨਾਲ ਜੋੜਾਂਗੇ। ਖਿਆਲ ਕਰਿਓ, ਹੁਣ ਸੰਧੀ ਹੋ ਚੁੱਕੀ, ਪੰਜਾਬ ਤੇ ਕਬਜ਼ਾ ਹੋ ਚੁੱਕਾ ਅੰਗਰੇਜ਼ਾਂ ਦਾ। ਕਿਤੇ ਕਿਵੇਂ ਖਤਮ ਕੀਤਾ ਗਿਆ ਪੰਜਾਬ ਦੇ ਵਿੱਚੋਂ ਵਿੱਦਿਆ ਦਾ ਪ੍ਰਬੰਧ? ਉਹਨੇ ਕਹਿ ਦਿੱਤਾ, ਅਸੀਂ ਬੜੇ ਹੀਲੇ ਵਸੀਲੇ ਕਰਕੇ ਵੇਖੇ, ਪਰੰਤੂ ਪੰਜਾਬ ਨੂੰ ਅਸੀਂ ਖਤਮ ਨਾ ਕਰ ਸਕੇ। ਦੁਨੀਆ ਦਾ ਹਰ ਕੋਨਾ ਜਿੱਤ ਲਾਂਗੇ, ਪਰ ਪੰਜਾਬ ਨੂੰ ਜਿੱਤਣਾ ਬੜਾ ਔਖਾ ਹੈ। ਕੀਤਾ ਕੀ ਜਾਵੇ? ਵਿਉਂਤਬੰਦੀਆਂ ਘੜੀਆਂ ਗਈਆਂ, ਚਾਲਾਂ ਘੜੀਆਂ ਗਈਆਂ। ਜਦੋਂ ਤੱਕ ਪੰਜਾਬ ਦੇ ਵਾਸੀਆਂ ਦੇ ਕੋਲ ਵਿੱਦਿਆ ਦੇ ਵਿੱਚ ਉਹਨਾਂ ਦੇ ਗੁਰੂਆਂ ਦੇ ਪਾਏ ਹੋਏ ਸਿਧਾਂਤ ਨੇ, ਅਸੀਂ ਪੰਜਾਬ ਦਾ ਇੱਕ ਵਾਲ ਨਹੀਂ ਉਖਾੜ ਸਕਦੇ। ਇਹ ਲਿਖਦੇ ਨੇ ਸਾਡੇ ਵਿਰੋਧੀ, ਇਹ ਲਿਖਦੇ ਨੇ ਅੰਗਰੇਜ਼ ਰਾਈਟਰ। ਕਦੀ ਪੜ੍ਹ ਕੇ ਵੇਖੋ ਉਹਨਾਂ ਦੀਆਂ ਲਿਟਨਰ ਦੀਆਂ ਰਚਨਾਵਾਂ, ਜਦੋਂ ਪੰਜਾਬ ਨੂੰ ਖਤਮ ਕਰਨ ਵਾਸਤੇ ਚਾਲਾਂ ਚੱਲੀਆਂ ਜਾਂਦੀਆਂ ਨੇ। ਖਿਆਲ ਕਰਿਓ, ਸਭ ਤੋਂ ਪਹਿਲੇ ਆ ਕੇ ਜਦੋਂ ਪੰਜਾਬ ਤੇ ਕਬਜ਼ਾ ਕੀਤਾ ਗਿਆ, ਮੈਂ ਹੈਰਾਨ ਰਹਿ ਗਿਆ। ਅਠਾਰਾਂ ਸੌ ਸਤਵੰਜਾ ਦੇ ਵਿੱਚ ਗਦਰ ਲਹਿਰ ਮੂਵਮੈਂਟ ਹੁੰਦੀ ਹੈ, ਗਦਰ ਮੂਵਮੈਂਟ, ਤੇ ਅਠਾਰਾਂ ਸੌ ਅਠਵੰਜਾ ਦੇ ਵਿੱਚ ਸਭ ਤੋਂ ਪਹਿਲੇ ਅੰਗਰੇਜ਼ ਸਰਕਾਰ ਦੇ ਵੱਲੋਂ ਹੋਕਾ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਜਿੰਨੇ ਘਰਾਂ ਦੇ ਵਿੱਚ ਹਥਿਆਰ ਨੇ, ਉਹ ਸਰਕਾਰ ਨੂੰ ਜਮ੍ਹਾਂ ਕਰਾਏ ਜਾਣ, ਉਹਦੇ ਤਿੰਨ ਆਨੇ ਦਿੱਤੇ ਜਾਣਗੇ, ਤੇ ਜਿੰਨੇ ਪੰਜਾਬੀ ਦੇ ਕਾਇਦੇ ਨੇ ਉਹ ਸਰਕਾਰ ਨੂੰ ਜਮ੍ਹਾਂ ਕਰਾਏ ਜਾਣ, ਉਹਨਾਂ ਨੂੰ ਛੇ ਆਨੇ ਦਿੱਤੇ ਜਾਣਗੇ। ਹਥਿਆਰਾਂ ਨਾਲੋਂ ਵੀ ਖਤਰਨਾਕ ਪੰਜਾਬੀ ਦੇ ਕਾਇਦੇ। ਕਿਉਂ? ਕਿਉਂਕਿ ਉਹਨਾਂ ਕਾਇਦੇ ਸਾਡੇ ਗੁਰੂ ਦਾ ਦਿੱਤਾ ਸਿਧਾਂਤ ਕੰਮ ਕਰਦਾ ਸੀ। ਮੈਂ ਫਿਰ ਬੇਨਤੀ ਕਰ ਦਵਾਂ, ਉੱਚ ਵਿੱਦਿਆ ਗ੍ਰਹਿਣ ਕਰਕੇ ਚੰਗੀ ਨੌਕਰੀ ਮਿਲ ਜਾਏਗੀ, ਚੰਗਾ ਅਹੁਦਾ ਮਿਲ ਜਾਏਗਾ, ਚੰਗੀ ਕੋਠੀ, ਚੰਗਾ ਧਨ ਦੌਲਤ ਮਿਲ ਜਾਏਗਾ, ਪਰੰਤੂ ਜਦੋਂ ਗੁਰੂ ਨਾਨਕ ਦਾ ਸਿਧਾਂਤ ਆਪਣੀ ਵਿੱਦਿਆ ਵਿੱਚ ਕਾਇਮ ਕਰ ਲਿਆ, ਇੱਕ ਚੰਗਾ ਇਨਸਾਨ, ਇੱਕ ਸੱਚਾ ਸੁੱਚਾ ਇਨਸਾਨ, ਇੱਕ ਬਲਵਾਨ ਇਨਸਾਨ, ਇੱਕ ਨੇਕ ਇਮਾਨਦਾਰੀ ਵਾਲਾ ਇਨਸਾਨ ਕਾਇਮ ਹੋ ਕੇ ਸੰਸਾਰ 'ਚ ਵਿਚਰਾਂਗੇ। ਇਹੀ ਤਾਂ ਡਰ ਸੀ ਉਹਨਾਂ ਨੂੰ। ਇੰਨੀ ਇਮਾਨਦਾਰੀ ਖਤਮ ਕਰਨੀ ਔਖੀ ਹੈ। ਅੱਜ ਸਮਾਂ ਆਇਆ, ਪੰਜਾਬੀ ਦੇ ਕਾਇਦਿਆਂ ਦੇ ਛੇ ਛੇ ਆਨੇ, ਹਥਿਆਰਾਂ ਦੇ ਤਿੰਨ ਤਿੰਨ ਆਨੇ, ਇੱਥੋਂ ਤੱਕ ਕਿ ਉਹਨਾਂ ਨੇ ਪੰਜਾਬੀ ਦੇ ਕਾਇਦਿਆਂ ਨੂੰ ਅੱਗ ਵੀ ਲਗਾਈ ਗਈ। ਇਹ ਸੀ ਸਾਡਾ ਵਿੱਦਿਆ ਦਾ ਸਟਰਕਚਰ। ਮਾਫ ਕਰਿਓ, ਕੋਈ ਸਮਾਂ ਸੀ ਜਦੋਂ ਅੰਗਰੇਜ਼ ਪੰਜਾਬ ਦੀ ਧਰਤੀ ਤੇ ਆ ਕੇ ਨੌਕਰੀ ਕਰਨ ਨੂੰ ਤਰਸਦੇ ਸੀ, ਤੇ ਅੱਜ ਆਹ ਸਮਾਂ ਅਸੀਂ ਉੱਥੇ ਜਾ ਕੇ ਗੁਲਾਮਾਂ ਵਰਗੀ ਜ਼ਿੰਦਗੀ ਬਤੀਤ ਕਰਨ ਨੂੰ ਤਿਆਰ ਬੈਠੇ ਹਾਂ। ਕੌਣ ਸਾਂਭੇਗਾ ਆਪਣੀ ਵਿਰਸੇ ਵਿਰਾਸਤ ਨੂੰ? ਮੈਂ ਆਰੰਭ ਵਿੱਚ ਬੇਨਤੀ ਕੀਤੀ ਸੀ, ਸਾਡੀ ਰਵਾਇਤ ਵਿੱਚ ਕੀ ਹੈ? ਤਿੰਨੋਂ ਗੱਲਾਂ ਕਰਕੇ ਮੈਂ ਸਮਾਪਤੀ ਵਾਵਾਂ, ਕਿਉਂਕਿ ਸਮਾਂ ਬੜਾ ਸੀਮਤ ਹੈ। ਤਿੰਨ ਗੱਲਾਂ ਨੇ। ਜੇਕਰ ਸੱਚਮੁੱਚ ਆਪਣੀ ਵਿਰਾਸਤ ਨੂੰ ਪਿਆਰ ਕਰਦੇ ਹੋ, ਇਸ ਵਿੱਦਿਆ ਦੇ ਮਾਪਦੰਡ ਨੂੰ ਉੱਚਾ ਲੈ ਕੇ ਚੱਲਦੇ ਹੋ, ਜਿਸ ਵਿੱਦਿਆ ਦੇ ਵਿੱਚ, ਜਿਸ ਕਨਸੈਪਟ ਦੇ ਵਿੱਚ ਗੁਰੂ ਨਾਨਕ ਦਾ ਫਲਸਫਾ, ਗੁਰੂ ਨਾਨਕ ਦੀ ਵਿਚਾਰਧਾਰਾ ਕੰਮ ਕਰਦੀ ਹੈ, ਆਪਣੀ ਵਿਰਾਸਤ ਨੂੰ ਜ਼ਿੰਦਾ ਰੱਖੋ, ਆਪਣੀ ਵਿਰਾਸਤ ਦੀ ਆਪ ਰਾਖੀ ਕਰੋ, ਆਪਣੀ ਵਿਰਾਸਤ ਨੂੰ ਜ਼ਿੰਦਾ ਰੱਖੋ, ਹਮੇਸ਼ਾ ਆਪਣੀ ਵਿਰਾਸਤ ਨੂੰ ਯਾਦ ਰੱਖੋ, ਆਪਣੀ ਵਿਰਾਸਤ ਦੀ ਆਪ ਰਾਖੀ ਕਰੋ। ਅਖੀਰਲਾ ਕੰਮ ਕਰਨਾ, ਆਪਣੀ ਵਿਰਾਸਤ ਦੇ ਇਹਨਾਂ ਨਿਯਮਾਂ ਨੂੰ ਆਉਣ ਵਾਲੀ ਜਨਰੇਸ਼ਨ ਵਿੱਚ ਟਰਾਂਸਫਰ ਕਰੋ। ਅਸੀਂ ਬੜਾ ਕੁਝ ਦਿੰਦੇ ਹਾਂ, ਡਿਲੀਵਰ ਕਰਦੇ ਹਾਂ, ਅਫਸੋਸ ਆਪਣਾ ਵਿਰਸਾ, ਆਪਣੀ ਵਿਰਾਸਤ ਅਸੀਂ ਆਉਣ ਵਾਲੀ ਜਨਰੇਸ਼ਨ ਟਰਾਂਸਫਰ ਨਹੀਂ ਕਰਦੇ। ਤਾਂ ਹੀ ਤਾਂ ਅੱਜ ਬੜੀ ਚਿੰਤਾ ਦੇ ਵਿੱਚ ਆ, ਸਾਡੀ ਸਿੱਖ ਨੌਜਵਾਨੀ ਦਾ ਕੀ ਬਣੇਗਾ, ਸਾਡੀ ਸਿੱਖ ਨੌਜਵਾਨੀ ਕਿੱਧਰ ਤੁਰ ਪਈ। ਮੈਂ ਤਾਂ ਅਕਸਰ ਇਹ ਬੇਨਤੀ ਕਰਦਾ ਹੁੰਨਾ, मेरे कच्चे मकान की दीवार क्या गिरी, लोगों ने ज़हन से रास्ता बना लिया। ਦੀਵਾਰ ਵੀ ਅਸੀਂ ਗੇਰੀ ਹੈ, ਰਸਤਾ ਵੀ ਅਸੀਂ ਬਣਾਉਣ ਦੇ ਉਹਨਾਂ ਨੂੰ ਹੱਕ ਦਿੱਤੇ ਨੇ। ਮੈਂ ਦਾਅਵਾ ਕਰਕੇ ਕਹਿਣਾ, ਜਦੋਂ ਅਸੀਂ ਆਪਣੀ ਵਿੱਦਿਆ ਦੇ ਵਿੱਚ ਗੁਰੂ ਨਾਨਕ ਦੀ ਵਿਚਾਰਧਾਰਾ, ਗੁਰੂ ਨਾਨਕ ਦਾ ਸਟਰਕਚਰ, ਗੁਰੂ ਨਾਨਕ ਦੀ ਫਿਲਾਸਫੀ, ਗੁਰੂ ਨਾਨਕ ਦਾ ਸੱਚ ਸ਼ਾਮਲ ਕਰ ਲਿਆ, ਤੇ ਉਹ ਸੰਸਾਰ ਦੇ ਲੋਕ ਜਿਹੜੇ ਅੱਜ ਬੁੱਧੀਜੀਵੀ ਗੱਲ ਕਰਦੇ ਨੇ ਕਿ ਦੁਨੀਆ ਦੇ ਵਿੱਚ ਕੇਵਲ ਤੇ ਕੇਵਲ ਇੱਕੋ ਧਰਮ ਗ੍ਰੰਥ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹੜਾ ਸਮੁੱਚੀ ਕਾਇਨਾਤ ਦੀ ਅਗਵਾਈ ਕਰਨ ਦੇ ਯੋਗ ਹੈ, ਅੱਜ ਉਹ ਵੀ ਸਾਡੇ ਅੱਗੇ ਝੁਕ ਕੇ ਸਲਾਮਾਂ ਕਰਨਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਸਮਾਂ ਜਿੰਨਾ ਮਿਲਿਆ ਸੀ, ਹਾਲਾਂਕਿ ਬੜਾ ਸ਼ਾਰਟਕਟ ਚੱਲਿਆ। ਇੱਕ ਅਖੀਰਲੀ ਬੇਨਤੀ ਕਰਕੇ ਮੈਂ ਖਿਮਾ ਮੰਗਾਂਗਾ। ਜਦੋਂ ਵੀ ਅਸੀਂ ਵੱਖ-ਵੱਖ ਬੁਲਾਰਿਆਂ ਨੂੰ ਸੁਣੀਏ, ਵੱਖ-ਵੱਖ ਬੁਲਾਰਿਆਂ ਦੇ ਵਿਚਾਰ ਅੰਗੀਕਾਰ ਕਰੀਏ, ਇੱਕ ਗੱਲ ਦਾ ਖਿਆਲ ਰੱਖਿਓ, ਵਿਦਿਆਰਥੀ ਜੀਵਨ ਹੈ, ਇਹ ਪੂਰਨ ਤੌਰ ਤੇ ਖਿਆਲ ਕਰਿਓ, ਜੋ ਕਿ ਹੈ ਪੂਰਨ ਸੱਚ ਨਹੀਂ, ਇਸ ਸੱਚ ਨੂੰ ਤਾਂ ਪੂਰਨ ਸੱਚ ਮੰਨਾਂਗੇ ਜਦੋਂ ਇਹ ਸੱਚ ਸਾਡੀ ਜ਼ਿੰਦਗੀ ਵਿੱਚ ਆਵੇਗਾ। ਇਹ ਪੂਰਨ ਸੱਚ ਤਾਂ ਹੈ ਜਦੋਂ ਅਸੀਂ ਆਪਣੀ ਜ਼ਿੰਦਗੀ 'ਚ ਗੁਰੂ ਨਾਨਕ ਦੀ ਮਹਿਕ, ਗੁਰੂ ਨਾਨਕ ਦੀ ਵਿਚਾਰਧਾਰਾ ਜ਼ਿਹਨ 'ਚ ਫੈਲਾਵਾਂਗੇ। ਵਰਨਾ ਗੱਲਾਂ ਬਹੁਤ ਸਾਰੀਆਂ ਕਰ ਵੀ ਲੈਂਦੇ ਹਾਂ, ਕਰਾਈਆਂ ਵੀ ਜਾਂਦੀਆਂ ਨੇ, ਕਰਕੇ ਚਲੇ ਵੀ ਜਾਂਦੇ ਹਾਂ। ਅਫਸੋਸ ਇਸ ਗੱਲ ਦਾ ਹੁੰਦਾ ਹੈ, तिफल से बू आए क्या माँ बाप के किरदार की, दूध तो डिब्बे का है, तालीम है सरकार की। ਕਿਤੇ ਸਾਡਾ ਵੀ ਹੋਲ ਹਾਲ ਨਾ ਹੋ ਜਾਵੇ। ਸਾਡੇ ਪਿੱਛੇ ਗੁਰੂ ਨਾਨਕ ਦੀ ਵਿਚਾਰਧਾਰਾ ਹੈ, ਸਾਡੇ ਪਿੱਛੇ ਦਸਾਂ ਗੁਰੂਆਂ ਦਾ ਆਸ਼ੀਰਵਾਦ ਹੈ। ਸਦੈਵ ਚੜ੍ਹਦੀ ਕਲਾ ਦੇ ਵਿੱਚ ਸਦੈਵ ਆਪਣੇ ਆਪ ਨੂੰ ਪੋਜ਼ਿਟਿਵ ਰੱਖੀਏ ਕਿ ਜੋ ਦੁਨੀਆ ਦੇ ਲੋਕ ਨਹੀਂ ਕਰ ਸਕਦੇ, ਉਹ ਗੁਰੂ ਨਾਨਕ ਦਾ ਸਿੱਖ ਕਰ ਸਕਦਾ ਹੈ। ਅਖੀਰਲੀ ਗੱਲ ਕਹਿ ਕੇ ਸਮਾਪਤੀ ਕਰਾਂ, ਕਦੀ ਨਾ ਆਖਿਓ, ਗੁਰੂ ਨਾਨਕ ਪਾਤਸ਼ਾਹ ਮੈਂ ਤੇਰੇ ਚਰਨ ਪਕੜਨੇ ਨੇ, ਬਸ ਮੇਰਾ ਸਾਥ ਨਾ ਛੱਡੀਂ। ਨਹੀਂ, ਹੱਥ ਜੋੜ ਕੇ ਬੇਨਤੀ ਹੈ, ਮੈਂ ਹਮੇਸ਼ਾ ਕਹਿਣਾ ਹੁੰਦਾ, ਕਦੀ ਗੁਰੂ ਨਾਨਕ ਦੇ ਚਰਨ ਨਾ ਪਕੜਿਓ, ਕਦੀ ਗੁਰੂ ਨਾਨਕ ਦੀ ਬਾਂਹ ਨਾ ਪਕੜਿਓ। ਸੰਸਾਰ 'ਚ ਲੱਖ ਧੱਕੇ ਪੈਣਗੇ, ਬਾਂਹ ਛੁੱਟ ਸਕਦੀ ਹੈ। ਇੱਕੋ ਅਰਦਾਸ ਕਰੋ, ਦਾਤਿਆ ਮੇਰੀ ਬਾਂਹ ਤੂੰ ਪਕੜ ਲੈ, ਕਿਉਂਕਿ ਜਦੋਂ ਤੂੰ ਬਾਂਹ ਪਕੜ ਲਈ, ਸੰਸਾਰ ਦੇ ਧੱਕੇ ਕਦੀ ਬਾਂਹ ਨਹੀਂ ਛੁਡਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।